ਪਾਤਸ਼ਾਹ ਕਹਿੰਦੇ ਇਹ ਸੰਸਾਰ ਦੇ ਉੱਤੇ ਜੇ ਵੇਖਿਆ ਜਾਵੇ, ਦੁੱਖ ਅਤੇ ਸੁੱਖ ਹਰੇਕ ਦੀ ਜ਼ਿੰਦਗੀ ਵਿੱਚ ਆਉਂਦੇ ਨੇ। ਇਹਨਾਂ ਤੋਂ ਬਿਨਾਂ ਗੱਡੀ ਨਹੀਂ ਤੁਰਦੀ, ਜ਼ਿੰਦਗੀ ਨਹੀਂ ਤੁਰਦੀ। ਬਾਣੀ ਦਾ ਪ੍ਰਮਾਣ ਹੈ, ਦੁੱਖ ਸੁੱਖ ਦੋਏ ਦਰ ਕਪਰੇ, ਪਹਿਰੇ ਜਾਏ ਮਨੁੱਖ। ਆਪਾਂ ਆਪਣੇ ਬਸਤਰ ਚੇਂਜ ਕਰਦੇ ਹਾਂ, ਕੱਪੜੇ ਚੇਂਜ ਕਰਦੇ ਹਾਂ। ਅੱਜ ਇਹ ਨਹੀਂ ਪਸੰਦ ਆਇਆ, ਨਹੀਂ ਪਾਉਣਾ।
ਨਹੀਂ ਪਾਉਣਾ।
ਕੱਲ੍ਹ ਨੂੰ ਪਸੰਦ ਆਈ ਕੋਈ ਚੀਜ਼, ਉਹ ਪਾ ਲਈ ਜਾਂ ਖਰੀਦ ਲਈ। ਇਸ ਤਰ੍ਹਾਂ ਕੱਪੜੇ ਬਦਲਦੇ ਹਾਂ।
ਹਾਂ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਦੁੱਖ ਅਤੇ ਸੁੱਖ ਤੇਰੀ ਜ਼ਿੰਦਗੀ ਵਿੱਚ ਕਦੇ ਅੱਜ ਦੁੱਖ ਹੈ,
ਦੁੱਖ ਹੈ,
ਇਹ ਨਹੀਂ ਵੀ ਸਦਾ ਹੀ ਦੁੱਖ ਰਹਿਣੇ ਨੇ, ਕੱਲ੍ਹ ਨੂੰ ਸੁੱਖ ਵੀ ਆ ਜਾਣੇ।
ਰਹਿਣੇ ਨੇ, ਆ ਜਾਣੇ।
ਹੁਣ ਸਦਾ ਸੁੱਖ ਨਹੀਂ ਰਹਿੰਦੇ, ਫੇਰ ਦੁੱਖ ਆ ਜਾਣੇ ਨੇ।
ਜਾਣੇ ਨੇ।
ਸੋ ਇਸ ਤਰ੍ਹਾਂ ਗੱਡੀ ਦੀ ਜ਼ਿੰਦਗੀ ਹੈ ਜਿਹੜੀ ਆਪਣੀ ਗੱਡੀ ਵਾਂਗ ਬਣੀ ਹੋਈ ਹੈ।
ਹੋਈ ਹੈ।
ਕਦੇ ਗੱਡੀ ਸਿੱਧੀ ਤੁਰਦੀ ਹੈ, ਕਦੇ ਡਹਿਕੇ ਆ ਜਾਂਦੇ ਨੇ, ਕਦੇ ਟੋਏ ਆ ਜਾਂਦੇ ਨੇ ਰਸਤਿਆਂ ਵਿੱਚ, ਉਬੜ ਖੁਬੜ ਜ਼ਿੰਦਗੀ ਆ ਜਾਂਦੀ ਹੈ।
ਜਾਂਦੀ ਹੈ।
ਉਹ ਸਤਿਗੁਰੂ ਪਾਤਸ਼ਾਹ ਕਹਿੰਦੇ ਭਲਿਆ ਇਹ ਦੁੱਖਾਂ ਦੇ ਸੁੱਖਾਂ ਵਿੱਚ ਤੂੰ ਲੀਨ ਨਹੀਂ ਹੋਣਾ, ਜੇ ਲੀਨ ਹੋ ਗਿਆ ਤੇ ਤੇਤੋਂ ਰੱਬ ਦੀ ਭਗਤੀ ਬੰਦਗੀ ਨਹੀਂ ਹੋਣੀ।
ਨਹੀਂ ਹੋਣੀ।
ਨਾ ਤਾਂ ਦੁੱਖਾਂ ਵਿੱਚ ਰੱਬ ਯਾਦ ਆਉਂਦਾ ਹੈ।
ਆਉਂਦਾ ਹੈ।
ਕਈ ਵਾਰ ਤੁਸੀਂ ਵੇਖਿਆ ਹੋਵੇਗਾ ਕਿਸੇ ਨੂੰ ਬੈਰਾਗ ਜਾਂ ਕਿਸੇ ਦਾ ਜੀ ਚੜ੍ਹਾਈ ਕਰ ਜੇ, ਉਹਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹ ਰੱਬ ਦਾ ਨਾਮ ਨਹੀਂ ਜਪੇਗਾ, ਬਿਰਲਾਪ ਹੀ ਕਰੀ ਜਾਏਗਾ।
ਜਾਏਗਾ।
ਜਾਂ ਫਿਰ ਸੁੱਖਾਂ ਦੇ ਵਿੱਚ ਰੱਬ ਭੁੱਲ ਜਾਂਦਾ ਹੈ।
ਹੈ।
ਸੋ ਸਤਿਗੁਰੂ ਪਾਤਸ਼ਾਹ ਜੀ ਦੀ ਮਿੱਠੀ ਬਾਣੀ ਕਿ ਭਾਈ ਦੁੱਖਾਂ ਤੋਂ ਸੁੱਖਾਂ ਤੋਂ ਨਿਰਲੇਪ ਹੋਣਾ ਹੈ,
ਹੈ।
ਇਹ ਦਾਤ ਹੈ ਪਰਮੇਸ਼ਰ ਦੀ। ਆਪ ਸਾਰੇ ਜਪਜੀ ਸਾਹਿਬ ਦਾ ਪਾਠ ਕਰਨ ਵਾਲੇ ਬੈਠੇ ਹੋ,
ਹੋ।
ਅੱਖਾਂ ਅੱਗੋਂ ਆਪ ਜੀ ਦੇ ਰੋਜ਼ ਸ਼ਬਦ ਲੰਘਦੇ ਹਨ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਇਹ ਜਿਹੜੀ ਦਾਤ ਹੈ ਦੁੱਖ ਤੇ ਸੁੱਖ, ਆਪਾਂ ਦਾਤਾਂ ਕਿਹਨੂੰ ਮੰਨਦੇ ਹਾਂ?
ਮੰਨਦੇ ਹਾਂ।
ਕੋਠੀਆਂ, ਕਾਰਾਂ, ਜ਼ਮੀਨਾਂ, ਜਾਇਦਾਦਾਂ, ਇਹਨਾਂ ਨੂੰ ਆਪਾਂ ਮੰਨਦੇ ਹਾਂ ਦਾਤਾਂ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਕਈਆਂ ਨੇ ਗੱਡੀ ਪਿੱਛੇ ਲਿਖਾਇਆ ਹੁੰਦਾ ਇਹ ਭੇ ਦਾਤ ਤੇਰੀ ਦਾਤਾਰ।
ਕਹਿੰਦੇ
ਉਹ ਨਾ ਭਲਿਓ, ਇਹਦਾ ਤੇ ਤੇਰੀ ਗੱਡੀ ਨਾਲ ਕੋਈ ਸੰਬੰਧ ਹੀ ਕੋਈ ਨਹੀਂ।
ਕੋਈ ਨਹੀਂ।
ਪਾਤਸ਼ਾਹ ਕਹਿੰਦੇ ਇਹਦਾ ਸੰਬੰਧ ਹੀ ਤੇਰੇ ਦੁੱਖਾਂ ਨਾਲ ਹੈ, ਸੁੱਖਾਂ ਨਾਲ ਹੈ, ਜੋ ਤੇਰੀ ਜ਼ਿੰਦਗੀ ਚ ਆਉਂਦੇ ਨੇ।
ਚਾਹੁੰਦੇ ਨੇ।
ਇਹ ਪਰਮੇਸ਼ਰ ਦੀ ਦਾਤ ਹੈ।
ਹੈ।
ਬਾਣੀ 'ਚ ਜਦੋਂ ਤੁਸੀਂ ਹੋਰ ਸ਼ਾਮ ਨੂੰ ਰਹਿਰਾਸ ਸਾਹਿਬ ਬਾਣੀ ਦਾ ਪਾਠ ਕਰਦੇ ਹੋ,
ਕਰਦੇ ਹੋ,
ਜਿਹਨੂੰ ਆਪਾਂ ਸੋਧਰ ਦਾ ਪਾਠ ਕਹਿ ਦਿੰਦੇ ਆ। ਆਪ ਜੀ ਅੱਖਾਂ ਅੱਗੇ ਦੋ ਪੰਕਤੀਆਂ ਹੋਰ ਲੰਘਦੀਆਂ ਨੇ।
ਨੇ।
ਉਹ ਕਿਹੜੀਆਂ ਨੇ? ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਦੁੱਖ ਦਾਰੂ ਤੇ ਸੁਖ ਰੋਗ ਪਿਆ।
ਦਾਰੂ ਰੋਗ ਪਿਆ।
ਕਈ ਵਾਰ ਬਹੁਤਾ ਐ ਹੁੰਦਾ ਹੈ, ਕਈ ਵਾਰ ਬੰਦੇ ਲਈ ਦੁੱਖ ਦਵਾਈ ਦਾ ਕੰਮ ਕਰ ਦਿੰਦੇ ਨੇ। ਦਾਰੂ ਦਾਰੂ ਤੋਂ ਭਾਵ ਦਵਾਈ।
ਦਾਰੂ ਦਵਾਈ।
ਸਾਡੇ ਜ਼ਿੰਦਗੀ 'ਚ ਆਏ ਦੁੱਖ ਬਹੁਤੀ ਵਾਰ ਸਾਨੂੰ ਚੰਗੀ ਸਿੱਖਿਆ, ਚੰਗਾ ਗਿਆਨ
ਗਿਆਨ
ਰੱਬ ਨਾਲ ਜੋੜ ਦਿੰਦੇ ਹਨ ਕਈ ਵਾਰ ਦੁੱਖ, ਤੇ ਕਈ ਵਾਰ ਬਹੁਤਾਤ ਐਦਾਂ ਹੁੰਦਾ ਹੈ, ਦੁੱਖ ਦਾਰੂ ਤੇ ਸੁੱਖ ਰੋਗ, ਤੇ ਬਹੁਤੇ ਜ਼ਿੰਦਗੀ ਵਿੱਚ ਸੁੱਖ ਆ ਜਾਣ ਤੇ ਬੰਦੇ ਨੂੰ ਰੋਗੀ ਵੀ ਬਣਾ ਦਿੰਦੇ ਨੇ।
ਵਾਰ ਦੁੱਖ। ਰੋਗ।
ਗੱਜ ਕੇ ਆਖੋ ਸਤਨਾਮ ਸ਼੍ਰੀ। ਸੁੱਖ ਰੋਗ ਪਿਆ।
ਪਿਆ।
ਪਹਿਲਾਂ ਜਿੰਨਾ ਬੰਦਾ ਬੰਦੇ ਨੇ ਜਿੰਨੀ ਖੋਜ ਕੀਤੀ, ਬੰਦਾ ਓਨਾ ਦੁਖੀ।
ਦੁਖੀ।
ਪਹਿਲਾਂ ਸਾਈਕਲ ਹੋਇਆ ਕਰਦੇ, ਬੰਦਾ ਪੈਡਲ ਮਾਰਦਾ, ਨਾਲੇ ਮੁੱਖ ਤੇ ਸਮਾਈਲ ਹੁੰਦੀ, ਹੱਥ ਖੜਾ ਕਰਦਾ, ਖੜਾ ਕੇ ਰੋਕ ਕੇ ਦੂਸਰੇ ਦਾ ਹਾਲ ਚਾਲ ਵੀ ਪੁੱਛ ਲੈਂਦਾ।
ਹੁੰਦੀ, ਲੈਂਦਾ।
ਅੱਜ ਕੱਲ ਗੱਡੀਆਂ ਵਿੱਚ ਵੀ ਬੰਦਾ ਸੁਖੀ ਨਹੀਂ, ਜਹਾਜ਼ਾਂ ਵਿੱਚ ਬੈਠਾ ਵੀ ਸੁਖੀ ਨਹੀਂ, ਰੋਗੀ ਹੋਇਆ ਪਿਆ ਮਨ ਦਾ।
ਸੁਖੀ ਨਹੀਂ, ਦਾ।
ਸਤਿਗੁਰੂ ਪਾਤਸ਼ਾਹ ਦੀ ਮਾਲੀ ਪਾਵਨ ਮਿੱਠੀ ਬਾਣੀ ਕੀ ਭਲਿਆ, ਦੁੱਖ ਅਤੇ ਸੁੱਖ ਤੋਂ ਨਿਰਲੇਪ ਉਹੀ ਹੈ, ਇਹਨਾਂ ਵਿੱਚ ਬਹੁਤਾ ਖੱਚਤ ਨਹੀਂ ਹੁੰਦਾ ਰੱਬ ਦਾ ਪਿਆਰਾ।
ਲੇਪ
ਸੋ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਐਸਾ ਵਡਮੁੱਲਾ ਮਨੁੱਖ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਹੜਾ ਪੂਰਨ ਹੈ, ਪੂਰਨ ਗੁਰਸਿੱਖ ਹੈ ਭਾਈ, ਉਹ ਦੁੱਖਾਂ ਤੇ ਸੁੱਖਾਂ ਤੋਂ ਨਿਰਲੇਪ ਹੈ। ਆਉਂਦੇ ਜ਼ਰੂਰ ਨੇ, ਪਰ ਉਹ ਦੁੱਖਾਂ ਤੇ ਸੁੱਖਾਂ ਨੂੰ ਹੰਢਾਉਣਾ ਸਿੱਖ ਜਾਂਦਾ ਹੈ, ਉਹਨਾਂ ਨੂੰ
ਨੂੰ
ਕਾਬੂ ਵਿੱਚ ਕਰਨਾ ਸਿੱਖ ਜਾਂਦਾ ਹੈ ਤੇ ਰੱਬ ਨਾਲੋਂ ਪ੍ਰੀਤੀ ਨਹੀਂ ਤੋੜਦਾ।
ਤੋੜਦਾ।
ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੇ ਸੁਖੀ ਹੈ ਆਜੋ ਤੇ ਸੁੱਖਾਂ ਤੋਂ ਵੀ ਕੋਈ ਮਤਲਬ ਨਹੀਂ ਉਸ ਨੂੰ।
ਆਜੋ
ਉਹਨੂੰ ਪਤਾ ਹੈ ਮੇਰਾ ਗੁਜ਼ਾਰਾ ਹੈ ਜਿਹੜਾ ਪੇਟ ਲਈ, ਪੇਟ ਭਰਨ ਲਈ ਨਹੀਂ, ਰੱਬ ਨੂੰ ਪਾਉਣ ਲਈ ਹੈ।
ਲਈ ਹੈ।
ਰੋਟੀ ਖਾਣਾ ਹਾਂ ਸਰੀਰ ਨੂੰ ਜਿਉਂਦਾ ਰੱਖਣ ਲਈ, ਪਰ ਮਕਸਦ ਕੁਝ ਹੋਰ ਹੈ।
ਰੱਖਣ ਲਈ, ਹੋਰ ਹੈ।
ਸਨੇਹ ਬਹੁਤਾ ਪਿਆਰ ਨਹੀਂ ਪਾਉਂਦਾ, ਅਰ ਭੈ ਨਹੀਂ, ਭੈ ਹੈ ਹੀ ਨਹੀਂ ਉਹਨੂੰ।
ਪਾਉਂਦਾ।
ਡਰ ਡਰ ਕਿਹਨੂੰ ਹੁੰਦਾ ਹੈ?
ਹੁੰਦਾ ਹੈ।
ਸੋ ਡਰੈ ਜੇ ਪਾਪ ਕਮਾਵਦਾ ਧਰਮੀ ਬਿਗਸੇਤ।
ਸੋ ਡਰੈ ਜੇ ਪਾਪ ਕਮਾਵਦਾ ਧਰਮੀ ਬਿਗਸੇਤ।
ਡਰਦਾ ਉਹ ਹੈ ਜਿਹਦੇ ਮਨ ਵਿੱਚ ਪਾਪ ਹੁੰਦਾ ਹੈ, ਜਿਹਦੇ ਮਨ ਵਿੱਚ ਬੁਰਾਈਆਂ ਹੁੰਦੀਆਂ ਨੇ, ਉਹ ਡਰਦਾ ਹੈ।
ਡਰਦਾ ਉਹ ਹੈ ਜਿਹਦੇ ਮਨ ਵਿੱਚ ਪਾਪ ਹੁੰਦਾ ਹੈ, ਜਿਹਦੇ ਮਨ ਵਿੱਚ ਬੁਰਾਈਆਂ ਹੁੰਦੀਆਂ ਨੇ, ਉਹ ਡਰਦਾ ਹੈ।
ਇਹ ਜਿਹੜਾ ਭਵ ਸਾਗਰ ਹੈ, ਜਿਹਨੂੰ ਆਪਾਂ ਭਵਜਲ ਕਹਿ ਦਿੰਨੇ ਆ, ਇਹ ਤੇਰੇ ਲਈ ਡਰ ਉਦੋਂ ਬਣ ਜਾਂਦਾ ਹੈ, ਜਾਂ ਕਹਿ ਦਈਏ ਡਰ ਦਾ ਸਮੁੰਦਰ ਉਦੋਂ ਬਣ ਜਾਂਦਾ ਹੈ ਜਦੋਂ ਤੂੰ ਰੱਬ ਨਾਲੋਂ ਟੁੱਟਿਆ ਹੁੰਨਾ ਹੈ।
ਇਹ ਜਿਹੜਾ ਭਵ ਸਾਗਰ ਹੈ, ਜਿਹਨੂੰ ਆਪਾਂ ਭਵਜਲ ਕਹਿ ਦਿੰਦੇ ਹਾਂ, ਇਹ ਤੇਰੇ ਲਈ ਡਰ ਉਦੋਂ ਬਣ ਜਾਂਦਾ ਹੈ, ਜਾਂ ਕਹਿ ਡਰ ਦਾ ਉਦੋਂ ਬਣ ਜਾਂਦਾ ਹੈ ਜਦੋਂ ਤੂੰ ਰੱਬ ਨਾਲੋਂ ਟੁੱਟਿਆ ਹੁੰਨਾ ਹੈ।
ਤੁਸੀਂ ਕਿਸੇ ਨੇ ਕੋਈ ਗਲਤੀ ਨਾ ਕੀਤੀ ਹੋਵੇ, ਉਹਦੇ ਅੱਗੇ ਜਦੋਂ ਤੁਸੀਂ ਜਾ ਕੇ ਕਹੋ ਤੇਰੀ ਮੈਨੂੰ ਇੱਕ ਗੱਲ ਪਤਾ ਲੱਗੀ ਹੈ, ਉਹ ਕਹੇਗਾ ਕਿਹੜੀ ਗੱਲ,
ਤੁਸੀਂ ਕਿਸੇ ਨੇ ਗਲਤੀ ਨਾ ਕੀਤੀ ਹੋਵੇ, ਉਹਦੇ ਅੱਗੇ ਤੁਸੀਂ ਜਾ ਕੇ ਕਹੋ ਤੇਰੀ ਗੱਲ ਪਤਾ ਲੱਗੀ ਹੈ, ਉਹ ਕਹੇਗਾ ਕਿਹੜੀ ਗੱਲ,
ਲੈ ਕੇ ਆ, ਕਿਹਨੇ ਕਹੀ ਹੈ?
ਲੈ ਕੇ ਆ ਉਹਦੇ ਅੰਦਰ ਸੱਚ ਹੈ ਨਾ,
ਉਹਦੇ ਅੰਦਰ ਸੱਚ ਹੈ ਨਾ, ਉਹ ਡਰੇਗਾ ਨਹੀਂ।
ਉਹ ਡਰੇਗਾ ਨਹੀਂ।
ਤੇ ਜਿਹਨੇ ਕੁਰੀਤੀਆਂ ਕੀਤੀਆਂ ਹੁੰਦੀਆਂ ਨੇ, ਉਹਨੂੰ ਮਾੜੀ ਜਿਹੀ ਗੱਲ ਜਾ ਕੇ ਕਹਿ ਦਓ ਕਿ ਤੇਰੀ ਗੱਲ ਪਤਾ ਲੱਗੀ ਹੈ, ਉਹ ਕਹੇਗਾ, ਵਾਰ-ਵਾਰ ਤੁਹਾਨੂੰ ਪੁੱਛੇਗਾ, ਮੈਨੂੰ ਦੱਸੋ ਕਿਹਨੇ ਕਹੀ ਹੈ, ਕਿੱਥੋਂ ਪਤਾ ਲੱਗੀ ਹੈ।
ਤੇ ਜਿਹਨੇ ਮਾੜੀ ਜਿਹੀ ਗੱਲ ਕਹਿ ਦਓ ਤੇਰੀ ਗੱਲ ਪਤਾ ਲੱਗੀ ਹੈ, ਵਾਰ-ਵਾਰ ਤੁਹਾਨੂੰ ਪੁੱਛੇਗਾ ਮੈਨੂੰ ਦੱਸੋ ਕਿਹਨੇ ਕਹੀ ਹੈ, ਕਿੱਥੋਂ ਪਤਾ ਲੱਗੀ ਹੈ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਸੋ ਡਰੈ ਜੋ ਪਾਪ, ਜੇ ਪਾਪ ਕਮਾਵਦਾ।
ਸਤਿਗੁਰੂ ਪਾਤਸ਼ਾਹ ਕਹਿੰਦੇ ਸੋ ਡਰੈ ਜੋ ਪਾਪ ਪਾਪ ਕਮਾਵਦਾ, ਡਰਦਾ ਉਹ ਹੈ ਪਾਪ ਹੋਵੇਗਾ,
ਡਰਦਾ ਉਹ ਹੈ ਜਿਹਦੇ ਅੰਦਰ ਪਾਪ ਹੋਵੇਗਾ। ਡਰੇਗਾ ਉਹ ਜਿਹੜਾ ਰੱਬ ਨਾਲੋਂ ਟੁੱਟਿਆ ਹੋਵੇਗਾ, ਸੱਚਾਈ ਜਿਹਦੇ ਅੰਦਰ ਨਹੀਂ ਹੋਏਗੀ।
ਡਰੇਗਾ ਉਹ ਜਿਹੜਾ ਰੱਬ ਹੋਵੇਗਾ, ਸੱਚਾਈ ਨਹੀਂ ਹੋਏਗੀ।
ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਨਾ ਤੇ ਸੁੱਖ ਨਾਲ ਕੋਈ ਹੈ, ਨਾ ਪਿਆਰ ਦੇ ਨਾਲ ਹੈ, ਅਰ ਭੈ ਨਾ ਉਹਨਾਂ ਨੂੰ ਕਿਸੇ ਚੀਜ਼ ਦਾ ਭੈ ਹੁੰਦਾ ਹੈ।
ਸਤਿਗੁਰੂ ਪਾਤਸ਼ਾਹ ਕਹਿੰਦੇ ਪਿਆਰਿਆਂ ਨੂੰ ਨਾ ਸੁੱਖ ਨਾਲ ਕੋਈ ਹੈ, ਨਾ ਪਿਆਰ ਦੇ ਨਾਲ ਹੈ, ਪਰ ਭੈ ਨਾ ਉਹਨਾਂ ਨੂੰ ਕਿਸੇ ਚੀਜ਼ ਦਾ ਭੈ ਹੁੰਦਾ ਹੈ।
ਜੇ ਉਹਨਾਂ ਅੱਗੇ ਧਨ ਬਹੁਤਾ ਰੱਖ ਵੀ ਦਿੱਤਾ ਜਾਵੇ ਕਿ ਆਹ ਚੱਕ ਪੈਸੇ, ਆਹ ਚੱਕ ਧਨ,
ਤੇ ਉਹਨਾਂ ਅੱਗੇ ਧਨ ਬਹੁਤਾ ਰੱਖ ਦਿੱਤਾ ਜਾਵੇ ਆਹ ਚੱਕ ਪੈਸੇ, ਆਹ ਚੱਕ ਧਨ,
ਉਹ ਕਹੇਗਾ ਮੈਂ ਐਦਾਂ ਨਹੀਂ ਲੈਣਾ, ਕਮਾਈ ਕਰਕੇ ਖਾ ਲਾਂਗਾ।
ਕਹੇਗਾ ਮੈਂ ਏਦਾਂ ਨਹੀਂ ਲੈਣਾ, ਕਮਾਈ ਕਰਕੇ ਖਾ ਲਾਂਗਾ, ਜੇ ਦਸ ਰੁਪਏ ਵੱਧ ਵੀ ਚਲੇ ਜਾਣ, ਕਹੇਗਾ ਆਹ ਫੜ ਆਪਣੇ ਦਸ ਰੁਪਏ, ਮੈਂ ਲੇਖਾ ਕਿੱਥੇ ਦੇਣਾ ਭਾਈ, ਤੂੰ ਕਹਿ ਰਿਹਾ ਰੱਖ ਲੈ, ਪਰ ਮੈਂ ਇਮਾਨਦਾਰੀ ਲਈ ਲੈਣੇ ਨੇ।
ਜੇ ਦਸ ਰੁਪਏ ਵੱਧ ਵੀ ਚਲੇ ਜਾਣ, ਉਹ ਕਹੇਗਾ ਆਹ ਫੜ ਆਪਣੇ ਦਸ ਰੁਪਏ, ਮੈਂ ਲੇਖਾ ਕਿੱਥੇ ਦੇਣਾ ਭਾਈ, ਤੂੰ ਤੇ ਮੈਨੂੰ ਕਹਿ ਰਿਹਾ ਵੀ ਰੱਖ ਲੈ, ਪਰ ਮੈਂ ਇਮਾਨਦਾਰੀ ਲਈ ਲੈਣੇ ਨੇ। ਸੋ ਸਤਿਗੁਰੂ ਪਾਤਸ਼ਾਹ ਕਹਿ ਰਹੇ ਹਨ ਕਿ ਭਾਈ ਉਹ ਕੰਚਨ ਨੂੰ ਮਿੱਟੀ ਕਰਕੇ ਜਾਣਦਾ, ਕੰਚਨ ਕਿਹਾ ਜਾਂਦਾ ਹੈ ਸੋਨੇ ਨੂੰ।
ਸਤਿਗੁਰੂ ਪਾਤਸ਼ਾਹ ਕਹਿ ਰਹੇ ਹਨ ਕਿ ਭਾਈ ਉਹ ਕੰਚਨ ਨੂੰ ਮਿੱਟੀ ਕਰਕੇ ਜਾਣਦਾ, ਕਿਹਾ ਜਾਂਦਾ ਹੈ ਸੋਨੇ ਨੂੰ।
ਸੋ ਐਡੀ ਸੋਚ ਉੱਚੀ ਦਾ ਮਾਲਕ ਉਹ ਗੁਰਸਿੱਖ ਹੁੰਦਾ ਹੈ, ਉਹ ਵਡਮੁੱਲਾ ਸਿੱਖ ਹੁੰਦਾ ਹੈ ਭਾਈ, ਜਿਹੜਾ ਸੁੱਖਾਂ ਤੇ ਪਿਆਰ ਤੇ ਭੈ ਤੋਂ ਸੋਨੇ ਨੂੰ ਵੀ ਮਿੱਟੀ ਕਰਕੇ ਜਾਣਦਾ ਹੈ।
ਸੋ ਐਡੀ ਸੋਚ ਉੱਚੀ ਦਾ ਮਾਲਕ ਉਹ ਗੁਰਸਿੱਖ ਹੁੰਦਾ ਹੈ, ਮੁੱਲਾ ਹੁੰਦਾ ਹੈ ਭਾਈ, ਜਿਹੜਾ ਸੁੱਖਾਂ ਤੇ ਪਿਆਰ ਭੈ ਤੋਂ ਸੋਨੇ ਨੂੰ ਮਿੱਟੀ ਕਰਕੇ
ਰਹਾਉ।
ਉਹ ਨੈ ਨੈ ਉਸਤਤ ਜਾ।
ਨੈ ਨਿੰਦਿਆ ਨੈ ਉਸਤਤ ਜਾ ਕੈ। ਨਿੰਦਿਆ ਕੀ ਹੈ?
ਨਿੰਦਿਆ ਕੀ ਹੈ?
ਫੁੱਲ ਨੂੰ ਕੰਡੇ ਦੱਸਣਾ ਨਿੰਦਿਆ ਹੈ,
ਫੁੱਲ ਨੂੰ ਕੰਡੇ ਨਿੰਦਿਆ ਹੈ,
ਚਾਰ ਨੂੰ ਦੋ ਬਣਾ ਦੇਣਾ ਨਿੰਦਿਆ ਹੈ,
ਚਾਰ ਬਣਾ ਦੇ ਨਿੰਦਿਆ ਹੈ,
ਕਿਸੇ ਵਧੀਆ ਚੀਜ਼ ਨੂੰ ਘਟੀਆ ਦੱਸਣਾ ਇਹ ਨਿੰਦਿਆ ਹੈ।
ਵਧੀਆ ਘਟੀਆ ਦੱਸਣਾ ਨਿੰਦਿਆ ਹੈ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਗੁਰੂ ਤੇਗ ਬਹਾਦਰ ਮਹਾਰਾਜ ਜੀ, ਨੈ ਨਿੰਦਿਆ, ਉਹ ਕਿਸੇ ਦੀ ਨਿੰਦਿਆ ਨਾ ਤੇ ਕਰਦਾ ਹੈ ਤੇ ਨਾ ਤੇ ਸੁਣ ਨਾ ਸੁਣਦਾ ਹੈ।
ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਤੇਗ ਬਹਾਦਰ ਮਹਾਰਾਜ ਜੀ ਨਿੰਦਿਆ, ਕਿਸੇ ਦੀ ਨਿੰਦਿਆ ਨਾ ਕਰਦਾ ਹੈ ਤੇ ਨਾ ਤੇ ਸੁਣਦਾ ਹੈ।
ਉਹ ਤੇ ਫਿਰ ਕਬੀਰ ਸਾਹਿਬ ਵਾਲੀ ਤੁਕ ਆਪਣੇ ਮਨ 'ਚ ਵਸਾ ਲੈਂਦਾ ਹੈ, ਕਬੀਰ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ।
ਉਹ ਤੇ ਸਾਹਿਬ ਵਾਲੀ ਆਪਣੇ ਮਨ ਲੈਂਦਾ ਹੈ, ਕਬੀਰ ਸਾਖ ਸੰਗ ਨਾ ਦੂਰੈ
ਭਾਵ ਉਹ ਤਾਂ ਪਤਾ ਲੱਗ ਗਿਆ ਵੀ ਹੁਣ ਨਿੰਦਕ ਆ ਗਿਆ, ਇਹਦੇ ਮਨ 'ਚ ਕੁਝ ਨਹੀਂ ਚੱਲਦਾ, ਹਰ ਵੇਲੇ ਨਿੰਦਿਆ ਚੱਲਦੀ ਹੈ।
ਆ ਗਿਆ।
ਉਹ ਤਾਂ ਕਹਿੰਦਾ ਬੈ ਰੱਬਾ ਇਹ ਤੂੰ ਖਹਿੜਾ ਛਡਾ, ਦੂਏ ਬੰਨੇ ਦੀ ਹੋਲਾ,
ਹੋਲਾ।
ਇਹਦੀ ਸੰਗਤ ਕਰ ਲਈ ਤੇ ਅੱਜ ਦਿਨ ਪਤਾ ਨਹੀਂ ਕਿਵੇਂ ਲੰਘੂਗਾ, ਇਹਦੀ ਸੰਗਤ ਕਰ ਲਈ ਤੇ ਅੱਜ ਸਮਾਂ ਕਿਵੇਂ ਲੰਘੂਗਾ।
ਲੰਘੂਗਾ।
ਸੋ ਪਾਤਸ਼ਾਹ ਕਹਿੰਦੇ ਭਾਈ ਨਿੰਦਿਆ ਕਰਨ ਵਾ ਕਰਨ ਵਾਲਿਆਂ ਤੋਂ ਤੇ ਨਿੰਦਿਆ ਸੁਣਨ ਵਾਲਿਆਂ ਤੋਂ ਗੁਰੇਜ਼ ਕਰਦੇ ਹਨ ਰੱਬ ਦੇ ਪਿਆਰੇ। ਨਹਿ ਨਿੰਦਿਆ ਨਾ ਕਿਸੇ ਦੀ ਕਰਦੇ ਨੇ ਤੇ ਨਾ ਸੁਣਦੇ ਨੇ। ਨਹਿ ਉਸਤਤ,
ਉਸਤਤ।
ਉਹਨਾਂ ਨੂੰ ਵਡਿਆਈ ਦੀ ਲੋੜ ਨਹੀਂ ਹੁੰਦੀ ਕਿ ਮੈਂ ਆਹ ਧਰਮ ਦਾ ਕਾਰਜ ਕੀਤਾ ਤੇ ਮੇਰੀ ਵਡਿਆਈ ਹੋਵੇ।
ਹੋਵੇ।
ਪਾਤਸ਼ਾਹ ਕਹਿੰਦੇ ਉਹਨਾਂ ਨੂੰ ਉਸਤਤ, ਅੱਛਾ ਕੋਈ ਮਾੜਾ ਵੀ ਕਹੇ ਤਾਂ ਵੀ ਕੋਈ ਫਰਕ ਨਹੀਂ, ਆਪਣੇ ਰੰਗਾਂ ਵਿੱਚ ਰਹਿੰਦੇ ਨੇ।
ਉਸਤਤ।
ਰੰਗ ਹੱਸੈ ਰੰਗ ਰੋਵੈ ਚੁੱਪ ਭੀ, ਪਰਵਾਹ ਨਾਹੀ ਕਿਸੈ ਕੇਰੀ ਬਾਜ ਸੱਚੇ।
ਭੀ। ਸੱਚੇ।
ਨੂੰ ਪਰਵਾਹ ਹੀ ਨਹੀਂ ਹੁੰਦੀ ਕੋਈ ਸੱਚੇ ਰੱਬ ਤੋਂ ਬਿਨਾਂ, ਕੀ ਹੋ ਰਿਹਾ ਕੀ ਨਹੀਂ।
ਕੀ ਨਹੀਂ।
ਲੋਭ ਮੋਹ ਅਵਮਾਨਾ, ਉਹ ਲੋਭੀ ਨਹੀਂ ਹੋਇਆ ਕਰਦੇ ਗੁਰਸਿੱਖ।
ਗੁਰਸਿੱਖ।
ਅਨੰਦਪੁਰ ਸਾਹਿਬ ਦੇ ਜੋ ਦਰਸ਼ਨ ਕਰਨ ਜਾਈਏ, ਇੱਕ ਸੱਜੇ ਪਾਸੇ ਤਸਵੀਰ ਅੱਜ ਵੀ ਲੱਗੀ ਹੈ, ਨਿਹੰਗ ਸਿੰਘ ਖੜਾ ਹੈ, ਕਹੀ ਲਈ ਸੜਕ ਸਵਾਰ ਰਿਹਾ ਹੈ, ਇੱਕ ਅੰਗਰੇਜ਼ ਅਫਸਰ ਉਹਦੇ ਕੋਲ ਖੜਾ ਹੈ
ਦੇ ਖੜਾ ਹੈ।
ਤੇ ਉਹਨੂੰ ਤਸਵੀਰ ਨੂੰ ਵੇਖਣ ਵਾਲਾ ਪੁੱਛੇ ਵੀ ਇਹ ਕੀ ਗੱਲ?
ਕੀ ਗੱਲ?
ਉਹ ਕਹਿੰਦੇ ਅੰਗਰੇਜ਼ ਅਫਸਰ ਪੁੱਛ ਰਿਹਾ ਨਿਹੰਗ ਸਿੰਘ ਨੂੰ ਵੀ ਤੂੰ ਇਹ ਕੀ ਕਰ ਰਿਹਾ ਹੈ?
ਸਿੰਘ ਨੂੰ ਕਰ ਰਹੇ ਹੈ?
ਇਹ ਤੇ ਕੰਮ ਸਰਕਾਰ ਦਾ ਹੈ ਕਿ ਤੈਨੂੰ ਦਿਹਾੜੀ ਮਿਲਦੀ ਹੈ, ਤੂੰ ਸੜਕ ਨੂੰ ਸਵਾਰਨ ਲੱਗਿਆ ਹੋਇਆ, ਖੱਡੇ ਖੁੱਡੇ ਜੇ ਭਰਨ ਲੱਗਿਆ ਹੋਇਆ।
ਲੱਗਿਆ ਹੋਇਆ।
ਉਹ ਕਹਿੰਦਾ ਨਹੀਂ ਜੀ, ਇਹ ਤਾਂ ਮੈਂ ਆਪਣਾ ਫਰਜ਼ ਨਿਭਾ ਰਿਹਾ ਹਾਂ, ਮੈਨੂੰ ਕੁਝ ਨਹੀਂ ਮਿਲਣਾ, ਮੈਂ ਆਪਣਾ ਫਰਜ਼ ਨਿਭਾ ਰਿਹਾ ਹਾਂ।
ਜੀ, ਮੈਂ ਹਾਂ, ਮਿਲਣਾ।
ਕੱਲ੍ਹ ਨੂੰ ਇਸ ਖੱਡੇ ਵਿੱਚ ਕਿਸੇ ਦਾ ਪੁੱਤ ਨੌਜਵਾਨ ਜਾਂ ਕੋਈ ਬਜ਼ੁਰਗ, ਕਿਸੇ ਦਾ ਬਾਈਕਲ, ਕਿਸੇ ਦਾ ਸਾਧਨ ਟਕਰਾ ਗਿਆ ਤੇ ਸੱਟ ਪੇਟ ਵੱਜੀ, ਫੱਟੜ ਹੋ ਜਾਣਾ ਹੈ।
ਵਿੱਚ ਬਜ਼ੁਰਗ, ਜਾਣਾ ਹੈ।
ਇਹ ਵੀ ਭਲੇ ਦਾ ਕੰਮ ਹੈ, ਮੈਂ ਇਹਨੂੰ ਭਲੇ ਦਾ ਕੰਮ ਸਮਝ ਕੇ ਕਰ ਰਿਹਾ ਹਾਂ ਕਿ ਕੋਈ ਦੁਰਘਟਨਾ ਨਾ ਵਾਪਰੇ। ਉਹ ਹਾਂ ਮੈਨੂੰ ਸਰਕਾਰ ਕੋਲੋਂ ਕੁਝ ਨਹੀਂ ਮਿਲਦਾ, ਕੋਈ ਕੁਝ ਦੇਵੇ ਭਾਵੇਂ ਨਾ ਦੇਵੇ, ਪਰ ਜਿੱਥੇ ਜਾਣਾ ਹੈ ਪਰਮੇਸ਼ਰ ਕੋਲ, ਉੱਥੇ ਤੇ ਮੂੰਹ ਦਿਖਾਉਣ ਜੋਗਾ ਹੋ ਜਾਵਾਂਗਾ, ਕੋਈ ਨੇਕ ਕਰਮ ਕਰਕੇ ਤਾਂ ਆਇਆ ਸਾਂ।
ਸਾਂ।
ਸੋ ਇੱਕ
ਇੱਕ
ਪਿਓ ਉਹ YouTube ਤੇ ਵਿਖਾ ਰਹੇ ਸਨ, ਉਹ ਕਹਿੰਦੇ ਮੇਰਾ ਉਹ ਉਹਦਾ ਕੰਮ ਸੀ ਬੰਬਈ ਦਾ ਰਹਿਣ ਵਾਲਾ, ਉਹ ਜਿਹਨੂੰ ਆਪਾਂ ਬੰਬੇ ਕਹਿ ਦਿੰਦੇ ਆ, ਉਹਨੇ ਕੋਈ ਖੱਡਾ ਵੇਖਣਾ ਸੜਕ ਤੇ, ਉਹ ਭਰ ਦੇਣਾ।
ਵਾਲਾ ਉਹ ਕਹਿ ਦਿੰਦੇ ਆ, ਭਰ ਦੇਣਾ।
ਉਹਨੂੰ ਕਿਸੇ ਨੇ ਪੁੱਛਿਆ ਕੀ ਗੱਲ, ਤੁਸੀਂ ਫ੍ਰੀ ਸੇਵਾ ਕਰ ਰਹੇ ਹੋ?
ਕੀ ਗੱਲ, ਕਰ ਰਹੇ ਹੋ?
ਉਹ ਕਹਿੰਦਾ ਮੇਰਾ ਇੱਕ ਪੁੱਤਰ ਸੀ, ਕਾਲਜ ਚੱਲਿਆ ਸੀ, ਪੇਪਰ ਸੀ, ਲੇਟ ਹੋ ਗਿਆ, ਇਹਨਾਂ ਖੱਡਿਆਂ ਨੇ ਉਹਦੀ ਜਾਨ ਲੈ ਲਈ, ਪੇਪਰ ਦੇਣ ਪਹੁੰਚ ਹੀ ਨਹੀਂ ਸਕਿਆ।
ਹੋ ਗਿਆ,
ਮੈਂ ਉਹਦੇ ਤੋਂ ਇਹ ਠਾਣ ਲਿਆ ਕਿ ਮੈਂ ਸੜਕ ਤੇ ਕੋਈ ਖੱਡਾ ਰਹਿਣ ਹੀ ਨਹੀਂ ਦੇਣਾ,
ਨਹੀਂ ਦੇਣਾ,
ਕਿਸੇ ਦਾ ਪੁੱਤ ਨਾ ਜਾਵੇ, ਮੇਰਾ ਤੇ ਚਲਾ ਗਿਆ। ਸੋ ਉਹ ਜਿਹੜੇ ਉਹ ਨਾ ਤੇ ਲੋਭੀ ਲੋਭ ਲਾਲਚ ਹੁੰਦਾ ਹੈ ਉਹਨਾਂ ਦੇ ਮਨ ਵਿੱਚ,
ਮਨ ਵਿੱਚ,
ਸਤਿਗੁਰੂ ਪਾਤਸ਼ਾਹ ਕਹਿੰਦੇ ਮੋਹ, ਨਾ ਹੀ ਉਹ ਬਹੁਤਾ ਮੋਹ ਰੱਖਦੇ ਨੇ, ਅਭਿਮਾਨਾ, ਨਾ ਹੀ ਉਹਨਾਂ ਨੂੰ ਹੰਕਾਰ ਹੁੰਦਾ ਹੈ।
ਮੋਹ ਹੈ।
ਜਿਹੜੀ ਹੰਕਾਰ ਹੈ ਨਾ ਬੰਦੇ ਅੰਦਰ ਹਉਮੈ ਹੈ, ਇਹ ਬੰਦੇ ਦੇ ਜਨਮ ਤੋਂ ਪਹਿਲਾਂ ਹੀ ਪੈ ਗਈ ਹੈ, ਪਾਤਸ਼ਾਹ ਦੀ ਬਾਣੀ ਕਹਿੰਦੀ ਹੈ।
ਕਹਿੰਦੀ ਹੈ।
ਇਹ ਤੋਂ ਬਚਣਾ ਹੈ, ਹਉਮੈ ਤੋਂ ਬਚਣਾ ਹੈ, ਮੇਰੀ ਮੇਰੀ ਤੋਂ ਬਚਣਾ ਹੈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਲੋਭ ਮੋਹ ਅਪਮਾਨਾ ਤੋਂ ਪਰੇ ਹੁੰਦੇ ਨੇ, ਇਹਨਾਂ ਤੋਂ ਬਿਨਾਂ ਜ਼ਿੰਦਗੀ ਚੱਲਦੀ ਨਹੀਂ। ਹੁਣ ਲੋਭ ਅਤੇ ਮੋਹ ਤੋਂ ਬਿਨਾਂ ਜ਼ਿੰਦਗੀ ਚੱਲਦੀ ਵੀ ਨਹੀਂ, ਤੇ ਪਰ ਇਹਨਾਂ ਨੂੰ ਜੇ ਚੰਗੇ ਪਾਸੇ ਮੋਹ ਕੀਤਾ ਜਾਵੇ, ਬਾਣੀ ਨਾਲ ਮੋਹ ਪਾਇਆ ਜਾਵੇ, ਲਾਲਚ ਹੋਵੇ ਪਰ ਹੋਵੇ ਬਾਣੀ ਪੜ੍ਹਨ ਦਾ, ਚੰਗੇ ਕਰਮ ਕਰਨ ਦਾ।
ਜਾਵੇ, ਕਰਨ ਦਾ।
ਜੇ ਕੋਈ ਕਹੇ ਚੱਲ ਭਲਿਆ ਅੱਜ ਸਤਸੰਗ ਕਰਨੀ ਕਰਨ ਚੱਲੀਏ, ਫਲਾਣੀ ਜਗ੍ਹਾ ਫਲਾਣਾ ਕਥਾਵਾਚਕ ਆਇਆ, ਕੀਰਤਨੀਆ ਆਇਆ, ਤੈਨੂੰ ਲਾਲਚ ਹੋਵੇ ਸਾਰੇ ਕੰਮ ਛੱਡ ਦੇਵੇਂ ਤੂੰ, ਚੱਲ ਚੱਲੀਏ ਆਪਾਂ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਸੁਣੀਏ।
ਸੁਣੀਏ।
ਲਾਲਚ ਤੇ ਮੋਹ ਕਰਨਾ ਹੈ ਪਰ ਗੁਰੂ ਨਾਲ ਜੁੜਨ ਵਾਸਤੇ।
ਵਾਸਤੇ।
ਮਾਨ ਵੀ ਕਰਨਾ ਹੈ ਪਰ ਗੁਰੂ ਉੱਤੇ ਕਰਨਾ ਹੈ, ਆਪਣੇ ਉੱਤੇ ਨਹੀਂ। ਇਹ ਚੀਜ਼ਾਂ ਨੂੰ ਸਹੀ ਵਰਤ ਲਈਏ। ਲੋਭ ਮੋਹ ਹੰਕਾਰ, ਇਹ ਜਿਵੇਂ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਨਸ਼ਟ ਨਹੀਂ ਹੋਇਆ ਕਰਦੇ। ਬੰਦਾ ਕਹਿ ਦੇਵੇ ਕਿ ਇਹ ਨਸ਼ਟ ਹੋ ਜਾਣਗੇ, ਜ਼ਿੰਦਗੀ ਭਰ ਨਹੀਂ ਹੁੰਦੇ।
ਨਹੀਂ ਹੁੰਦੇ।
ਇਹਨਾਂ ਦੇ ਉੱਤੇ ਕੰਟਰੋਲ ਕਰਨਾ, ਕਾਬੂ ਕਰਨਾ ਤੈਨੂੰ ਬਾਣੀ ਸਿਖਾਉਂਦੀ ਹੈ, ਭਲਿਆ ਇਹਨਾਂ ਨੂੰ ਚੰਗੇ ਪਾਸੇ ਵਰਤ।
ਪਾਸੇ ਵਰਤ।
ਜਦੋਂ ਇਹੀ ਮਨ ਤੇਰਾ ਇਹਨਾਂ ਨੂੰ ਪੁੱਠੇ ਪਾਸੇ ਵਰਤਦਾ ਹੈ, ਇਹੀ ਤੇਰੇ ਲਈ ਦੂਤ ਬਣ ਜਾਂਦੇ ਨੇ, ਜਮ ਬਣ ਜਾਂਦੇ ਹਨ।
ਜਾਂਦੇ ਹਨ।
ਸੋ ਬਾਣੀ ਕਹਿੰਦੀ ਹੈ, ਹਰਖ ਸੋਗ ਤੇ ਰਹੈ ਨਿਆਰੋ, ਨਾਹੀ ਮਾਨ ਅਪਮਾਨਾ। ਹਰਖ ਖੁਸ਼ੀ,
ਹਰਖ ਖੁਸ਼ੀ।
ਵੈਸੇ ਸ਼ਬਦ ਹੈ ਜਿਹੜਾ ਆਪਾਂ ਕਹਿੰਦੇ ਆ ਉਹ ਹਰਖ ਗਿਆ, ਉਹਨੂੰ ਗੁੱਸਾ ਚੜ੍ਹ ਗਿਆ, ਪਰ ਬਾਣੀ ਅਨੁਸਾਰ ਵੇਖੀਏ ਹਰਖ, ਹਾਹਾ ਰਾਰਾ ਖੱਖਾ, ਹਰਖ, ਹਰਖ ਤੋਂ ਭਾਵ ਖੁਸ਼ੀ।
ਗਿਆ, ਹਰਖ, ਖੁਸ਼ੀ।
ਨਾ ਉਹ ਖੁਸ਼ ਰਹਿੰਦੇ ਨੇ, ਕਹਿ ਦਈਏ ਭਾਵ ਖੁਸ਼ੀਆਂ ਤੋਂ ਕੋਈ ਮਤਲਬ ਨਹੀਂ। ਖੁਸ਼ ਇੱਕ ਚੀਜ਼ ਤੇ ਹੁੰਦੇ ਨੇ, ਰੱਬ ਦੀ ਬਾਣੀ ਪੜ੍ਹਨ ਦੇ ਨਾਲ ਜੋ ਆਨੰਦ ਪੈਦਾ ਹੁੰਦਾ ਹੈ।
ਹੁੰਦਾ ਹੈ।
ਹਰਖ ਸੋਗ ਤੇ ਰਹੈ ਨਿਆਰੋ, ਨਿਆਰਾਪਣ ਰਹਿੰਦਾ ਹੈ ਉਹਨਾਂ ਦਾ।
ਨਿਆਰੋ, ਉਹਨਾਂ ਦਾ।
ਉਹ ਕਿਸੇ ਦਾ ਮਜ਼ਾਕ ਨਹੀਂ ਉਡਾਉਂਦੇ।
ਕਿਸੇ ਦਾ
ਖੁਸ਼ੀ ਤੋਂ ਭਾਵ ਕਿਸੇ ਗਰੀਬ ਨੂੰ ਵੇਖ ਕੇ ਹੱਸਦੇ ਨਹੀਂ, ਕਿਸੇ ਮਾੜੇ ਦਾ ਮਾੜਾ ਕਰਕੇ ਹੱਸਦੇ ਨਹੀਂ।
ਨਹੀਂ, ਨਹੀਂ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਸੋਗ, ਨਾ ਹੀ ਉਹਨਾਂ ਅੰਦਰ ਕੋਈ ਚਿੰਤਾਵਾਂ ਹੁੰਦੀਆਂ ਨੇ।
ਸੋਗ, ਹੁੰਦੀਆਂ ਨੇ।
ਪਾਤਸ਼ਾਹ ਕਹਿੰਦੇ ਚਿੰਤਾ ਵੀ ਕਾਹਦੀ ਕਰਨੀ ਹੈ, ਚਿੰਤਾ ਤਾ ਕੀ ਕੀਜੀਐ ਜੋ ਅਣਹੋਣੀ।
ਹੋਣੀ।
ਤੂੰ ਚਿੰਤਾ ਤਾਂ ਉਹਦੀ ਕਰ ਜੋ ਅਣਹੋਣੀ ਹੈ, ਹੋਣੀ ਦੀ ਚਿੰਤਾ ਕਿਉਂ ਕਰਨੀ ਹੈ?
ਕਰਨੀ ਹੈ।
ਨਾਹੀ ਮਾਨ ਅਪਮਾਨਾ, ਨਾ ਉਹਨਾਂ ਨੂੰ ਵਡਿਆਈਆਂ ਦੀ ਲੋੜ ਹੈ ਤੇ ਨਾ ਹੀ ਉਹਨਾਂ, ਜੇ ਕੋਈ ਉਹਨਾਂ ਨੂੰ ਮਾੜਾ ਕਹਿ ਵੀ ਜਾਵੇ ਵੀ ਤੂੰ ਤੇ ਬੰਦਾ ਮਾੜਾ ਹੈ, ਤੂੰ ਚੰਗਾ ਬੰਦਾ ਨਹੀਂ, ਉਹ ਕਹੇਗਾ ਸੱਤ ਵਚਨ, ਤੂੰ ਚੰਗਾ ਹੈ ਭਾਈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ।
ਲੋੜ ਹੈ ਤਾਰੇ।
ਤੂੰ ਚੰਗਾ ਹੈ ਬਸ ਠੀਕ ਹੈ, ਮੈਂ ਚੰਗਾ ਨਹੀਂ ਆ, ਤੈਨੂੰ ਮੈਂ ਚੰਗਾ ਨਹੀਂ ਲੱਗਦਾ ਤੇ ਠੀਕ ਹੈ, ਤੂੰ ਚੰਗਾ ਹੈ ਬਸ।
ਠੀਕ ਹੈ। ਲੱਗਦਾ ਠੀਕ ਹੈ,
ਅਗਲਾ ਵੀ ਖੁਸ਼, ਨਾਲੇ ਤੁਸੀਂ ਖੁਸ਼, ਆਖੋ ਸਤਨਾਮ ਸ਼੍ਰੀ।
ਨਾਮ ਸ਼੍ਰੀ।
ਤੇਰੀ ਮੱਤ ਨਹੀਂ ਮਿਲਦੀ ਕਿਸੇ ਨਾਲ, ਤੇਰੇ ਨਾਲੋਂ ਬਹੁਤਾ ਸਿਆਣਾ ਆ ਜਾਵੇ, ਬਹੁਤੇ ਲੈਕਚਰ ਦੇਵੇ ਤੈਨੂੰ, ਐਂ ਕਰਿਆ ਕਰ, ਐਂ ਕਰਿਆ ਕਰ, ਸੱਤ ਬਚਨ ਜੀ, ਮੈਨੂੰ ਕੁਝ ਨਹੀਂ ਪਤਾ, ਤੂੰ ਸਿਆਣਾ ਹੈ, ਬਸ ਕੋਈ ਨਹੀਂ, ਕਰ ਲਾਂਗੇ ਮਹਾਰਾਜ।
ਨਾਲ
ਉਹ ਆਪਣੇ ਆਪ ਨੂੰ ਨਿਮਰਤਾ ਵਿੱਚ ਲੈ ਜਾਂਦੇ ਨੇ। ਜਿਹੜਾ ਨਿਮਰਤਾ ਵਿੱਚ ਜਿਉਂਦਾ ਹੈ ਨਾ, ਉਹ ਕਦੇ ਦੁਖੀ ਹੁੰਦਾ ਹੀ ਨਹੀਂ।
ਹੁੰਦਾ ਹੀ ਨਹੀਂ।
ਮਹਾਤਮਾ ਗਾਂਧੀ ਆ ਨੋਟਾਂ ਤੇ ਛਪਿਆ ਜਿਹੜਾ,
ਜਿਹੜਾ
ਇੱਕੇ ਬੰਦਾ ਜਿਹੜਾ ਬਿਨਾਂ ਟੋਪੀ ਤੋਂ, ਬਿਨਾਂ ਪੱਗ ਤੋਂ, ਬਿਨਾਂ ਰੁਮਾਲ ਤੋਂ ਅੰਦਰ ਆ ਜਾਂਦਾ। ਗੱਜ ਕੇ ਆਖੋ ਸਤਨਾਮ ਸ਼੍ਰੀ।
ਸ਼੍ਰੀ।
ਇਹਦੇ ਗੰਜੇ ਨੂੰ ਇਹ ਚੱਕ ਕੇ ਗੋਲਕ 'ਚ ਪਾ ਦਿੰਦੇ ਨੇ।
ਪਾ ਦਿੰਦੇ ਨੇ।
ਇਹਦੇ ਥੱਪੜ ਮਾਰਿਆ ਕਿਸੇ ਨੇ ਟ੍ਰੇਨ 'ਚ, ਇਹ ਦੂਆ ਕੰਨ ਵੀ ਕਰ ਲਿਆ, ਇਹਦੇ ਵੀ ਮਾਰ।
ਟ੍ਰੇਨ 'ਚ, ਵੀ ਮਾਰ।
ਸੋ ਉਹ ਸ਼ਰਮਿੰਦਾ ਹੋ ਗਿਆ ਮਾਰਨ ਵਾਲਾ ਵੀ, ਕੈਸਾ ਬੰਦਾ, ਇਹ ਤੇ ਵੀ ਮਾਰ, ਤੂੰ ਅੱਧਾ ਕੰਮ ਕੀਤਾ, ਪੂਰਾ ਤੇ ਕਰ ਦੇ।
ਹੋ ਗਿਆ ਕਰਦੇ।
ਸੋ ਕਹਿਣ ਤੋਂ ਭਾਵ ਨਿਮਰਤਾ ਵਿੱਚ ਰਹਿਣਾ।
ਰਹਿਣਾ।
ਤੇਰਾ ਮਾਰਿਆ ਥੱਪੜ ਜੇ ਤੂੰ ਬਰਾਬਰ ਟੱਕਰ ਲਏਗਾ, ਜੇ ਤੂੰ ਗੇਂਦ ਮਾਰੀ ਹੈ ਕੰਧ ਨਾਲ, ਉੱਬੜ ਕੇ ਤੇਰੀ ਲੱਗਣੀ ਹੈ। ਤੁਸੀਂ ਕਦੇ ਜਵਾਕ ਨੂੰ ਖੇਡਦੇ ਵੇਖਿਆ ਹੋਵੇਗਾ, ਉਹ ਫਿੰਡ ਨੂੰ ਕੰਧ ਨਾਲ ਮਾਰਦਾ, ਕਿੱਥੇ ਆਉਂਦੀ ਹੈ? ਵਾਪਸ ਆਉਂਦੀ ਹੈ।
ਹੁੰਦੀ ਹੈ।
ਫੋਰਸ ਆਫ ਅਟਰੈਕਸ਼ਨ ਲਾ ਹੈ ਜਿਹੜਾ ਸਾਇੰਸ ਦਾ, ਵੀ ਜਿਹੜੀ ਚੀਜ਼ ਨੂੰ ਅਸੀਂ ਉਛਾਲਾਂਗੇ ਉਹ ਨੀਚੇ ਆਏਗੀ, ਜਿੱਧਰ ਮਾਰਾਂਗੇ ਤੁਹਾਡੇ ਕੋਲ ਆਏਗੀ।
ਸਾਇੰਸ ਦਾ, ਕੋਲ ਆਏਗੀ।
ਸੋ ਅੱਜ ਤੂੰ ਕਿਸੇ ਨੂੰ ਬੋਲ ਬੋਲ ਰਿਹਾ ਮਾੜੇ ਤੇ ਤੂੰ ਵੀ ਬੋਲੇ ਤੇ ਤੂੰ ਤਾਂ ਮੂਰਖ ਹੈ। ਮੂਰਖ ਹੈ ਨਾਲ ਨਾ ਲੁੱਝੀਐ ਪੜ ਅੱਖਰ ਇਹੋ ਤੇਰੇ ਉਹ ਵੀ ਮੂਰਖ ਤੇ ਤੂੰ ਮੂਰਖ, ਕਹਿਣਗੇ ਦੋ ਮੂਰਖ ਲੜ ਰਹੇ ਨੇ।
ਇਹੋ। ਲੜ ਰਹੇ ਨੇ।
ਸੋ ਜਿਹੜੇ ਰੱਬ ਦੇ ਪਿਆਰੇ ਨੇ, ਜੇ ਉਹਨਾਂ ਨੂੰ ਕੋਈ ਮਾੜਾ ਬੋਲੇ ਵੀ ਉਹ ਚੁੱਪ ਕਰ ਜਾਣਗੇ, ਬੋਲੀ ਚੱਲ।
ਚੱਲ।
ਕਈ ਵਾਰ ਬੰਦਾ ਕਹਿ ਲੈ ਕੁੱਤਾ ਭੌਂਕਦਾ, ਭੌਂਕੀ ਜਾਣ ਦੇ। ਕਈ ਵਾਰ ਬੰਦਾ ਸ਼ਬਦ ਯੂਜ਼ ਕਰਦਾ, ਪਰ ਉਹ ਇਹ ਵੀ ਨਹੀਂ ਕਹਿੰਦੇ।
ਨਹੀਂ ਕਹਿੰਦੇ।
ਰੱਬ ਦੇ ਪਿਆਰੇ ਤੇ ਇਹ ਵੀ ਨਹੀਂ ਕਹਿੰਦੇ, ਉਹ ਕਹਿਣਗੇ ਜਿਉਂ ਬੁਲਾਵੈ ਤਿਉ ਬੋਲੇ ਸੁਆਮੀ। ਇਹ ਵੀ ਤੂੰ ਹੀ ਬੁਲਾ ਰਿਹਾ ਹੈ, ਇਹ ਵੀ ਤੂੰ ਹੀ ਕਹਿ ਰਿਹਾ ਜੋ ਕਹਿ ਰਿਹਾ, ਕੋਈ ਨਹੀਂ ਮਾਲਕਾ, ਮੇਰੇ ਕਰਮ ਹੋਣੇ ਕੋਈ ਤੂੰ ਆਪ ਹੀ ਜਵਾਬ ਦੇਈਂ।
ਹੋਣੇ ਕੋਈ।
ਅੱਜ ਜੇ ਕੋਈ ਸਾਡੇ ਤੇ ਹਰਮੰਦਰ ਸਾਹਿਬ ਤੇ ਕਿੰਨੀ ਦੁਨੀਆ ਚੜ੍ਹ ਕੇ ਆਈ ਹੈ, ਕਿੰਨੇ ਜ਼ੁਲਮ ਕਰਨ ਵਾਲੇ ਚੜ੍ਹ ਕੇ ਆਏ ਨੇ, ਕੋਈ ਛੇ ਮਹੀਨਿਆਂ ਤੋਂ ਵੱਧ ਨਹੀਂ ਬਚ ਸਕਿਆ। ਛੇ ਮਹੀਨਿਆਂ ਦੇ ਵਿੱਚ ਉਹ ਸੰਸਾਰ ਤੋਂ ਸੁਰਖਰੂ ਹੋ ਗਿਆ, ਜਿਹਨੇ ਅੱਜ ਤੱਕ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਹੈ।
ਕੀਤਾ।
ਸੋ ਰੱਬ ਬੜਾ ਬੇਅੰਤ ਹੈ ਭਾਈ, ਰੱਬ ਦੇ ਪਿਆਰਿਆਂ ਦੀ ਰੱਖਿਆ ਕਰਦਾ ਹੈ। ਅੱਜ ਤੈਨੂੰ ਕੋਈ ਮਾੜਾ ਬੋਲਦਾ ਹੈ, ਤੇਰੇ ਤੇ ਜ਼ੋਰ ਦਿਖਾਉਂਦਾ ਤੇ ਦਿਖਾ ਲੈਣ ਦੇ ਸੱਜਣਾ, ਸਮਾਂ ਆਏਗਾ, ਰੱਬ ਬੜਾ ਬੇਅੰਤ ਹੈ।
ਉਹ ਉਹਦਾ ਜਵਾਬ, ਤੇਰਾ ਜਵਾਬ ਤੇ ਇੱਕ ਗਲੀ ਮੁਹੱਲੇ ਨੇ ਸੁਣਨਾ, ਜਦੋਂ ਉਹ ਜਵਾਬ ਦੇਣ ਤੇ ਆਉਂਦਾ ਪਿਆਰਿਓ, ਤੇ ਦੁਨੀਆ ਖੜ ਖੜ ਵੇਖਦੀ ਹੈ ਵੀ ਅੱਜ ਨਿਆਂ ਹੋਇਆ, ਅੱਜ ਇਹਨੇ ਜਿਹੜਾ ਬੰਦੇ ਨੇ ਚੰਗੇ ਕਰਮ ਕੀਤੇ ਸੀ, ਅੱਜ ਇਹਦਾ ਇਹਨੂੰ ਫਲ ਮਿਲਿਆ।
ਫਲ ਮਿਲਿਆ।
ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਉਹਨਾਂ ਅੰਦਰ ਕੋਈ ਆਸ, ਕੋਈ ਮਨਸਾ ਨਹੀਂ ਹੁੰਦੀ ਬਿਨਾਂ ਰੱਬ ਤੋਂ।
ਕੋਈ ਰੱਬ ਤੋਂ।
ਤਿਆਗ ਦਿੰਦੇ ਹਨ ਸਭ ਕੁਝ, ਦੁਨੀਆ ਦੇ ਨਾਟਕ ਚੇਤਕ ਸਭ ਛੱਡ ਦਿੰਦੇ ਹਨ, ਜਗ ਤੇ ਰਹੇ ਨਿਰਾਸਾ।
ਨਿਰਾਸਾ।
ਦੁਨੀਆ ਦੀਆਂ ਗੱਲਾਂ, ਦੁਨੀਆ ਦੀਆਂ ਜੋ ਨਾਟਕ ਚਾਟਕ ਨੇ, ਦੁਨੀਆ ਦਾ ਜੋ ਪਹਿਰਾਵਾ ਹੈ, ਦੁਨੀਆ ਦੀ ਜੋ ਬੋਲ ਬਾਣੀ ਹੈ, ਦੁਨੀਆ ਦਾ ਜੋ ਨੰਗਪੁਣਾ ਨਾਚ ਹੈ, ਗੰਦੇ ਗਾਣੇ ਨੇ, ਪਾਤਸ਼ਾਹ ਕਹਿੰਦੇ ਜਗ ਤੇ ਰਹੇ ਨਿਰਾਸਾ।
ਦੀਆਂ
ਕੋਈ ਮਤਲਬ ਨਹੀਂ ਕੀ ਗਾ ਰਿਹਾ, ਕੀ ਸੁਣ ਰਿਹਾ, ਕੀ ਹੋ ਰਿਹਾ ਹੈ, ਉਹ ਤੇ ਸਿਰਫ ਇੰਨਾ ਜਾਣਦੇ ਨਹੀਂ ਕਿ ਮੈਨੂੰ ਮੇਰਾ ਗੁਰੂ ਕਹਿ ਰਿਹਾ ਹੈ, ਕਿਰਤ ਕਰ, ਨਾਮ ਜਪ ਤੇ ਵੰਡ ਛਕ।
ਛਕ।
ਕਾਮ ਕ੍ਰੋਧ ਜੈ ਪਰਸੈ ਨਾਹਿ ਨਾ, ਤੈ ਘਟ ਬ੍ਰਹਮ ਨਿਵਾਸਾ। ਜਿਨ੍ਹਾਂ ਦੇ ਘਟ ਅੰਦਰ, ਹਿਰਦੇ ਅੰਦਰ ਬ੍ਰਹਮ ਦਾ ਨਿਵਾਸ ਹੋ ਗਿਆ, ਬਾਣੀ ਦਾ ਨਿਵਾਸ ਹੋ ਗਿਆ, ਪਾਤਸ਼ਾਹ ਜੀ ਕਹਿੰਦੇ ਉਹ ਕਾਮੀ ਨਹੀਂ ਹੋਣਗੇ, ਕ੍ਰੋਧੀ ਨਹੀਂ ਹੋਣਗੇ। ਜਿਹੜੇ ਜਿਹਨੂੰ ਕ੍ਰੋਧ ਆਉਂਦਾ ਹੈ ਨਾ, ਉਹ ਗੁਰਸਿੱਖ ਨਹੀਂ। ਗੱਜ ਕੇ ਆਖੋ ਸਤਨਾਮ ਸ਼੍ਰੀ। ਜਿਹਨੂੰ ਗੁੱਸਾ ਆਉਂਦਾ ਹੈ ਨਾ, ਉਹ ਸਿੱਖ ਨਹੀਂ ਹੁੰਦਾ।
ਨਹੀਂ ਹੁੰਦਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਲੱਗਿਆ, ਇੱਕ ਸਾਧੂ ਆ ਗਿਆ, ਰਾਖ ਜੀ ਮਲੀਆ ਪੂਰੀ।
ਲੱਗਿਆ।
ਪਾਤਸ਼ਾਹ ਜੀ ਨੇ ਸਤਿਕਾਰ ਕੀਤਾ, ਬਹਿ ਜਾਓ ਜੀ।
ਬਹਿ ਜਾਓ ਜੀ।
ਬਹਿ ਗਏ।
ਬਹਿ ਗਏ।
ਕਿਸੇ ਗੱਲ ਤੋਂ, ਸਾਖੀ ਥੋੜੀ ਲੰਮੀ ਹੈ, ਸ਼ਾਰਟਕਟ ਆਪ ਜੀ ਸੁਣਨ ਲੱਗਾ। ਉਹਨੂੰ ਕਿਸੇ ਗੱਲ ਤੋਂ ਗੁੱਸਾ ਚੜ ਗਿਆ, ਚਲੋ ਮੰਨ ਲਓ।
ਮੰਨ ਲਓ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸੰਤ ਜੀ,
ਜੀ,
ਗੁੱਸਾ ਨਾ ਕਰਿਓ, ਤੁਸੀਂ ਸਾਧੂ ਹੋ, ਤੁਹਾਡੇ ਤੁਹਾਡੇ ਉੱਤੇ ਗੁੱਸਾ ਕ੍ਰੋਧ ਸ਼ੋਭਾ ਨਹੀਂ ਦਿੰਦਾ।
ਕਰਿਓ,
ਆਖੋ ਸਤਨਾਮ ਸ਼੍ਰੀ। ਸਾਧੂ ਕੌਣ ਹੈ? ਜਿਹੜਾ ਰੱਬ ਨਾਲ ਜੁੜਿਆ ਹੈ, ਇਹ ਅਵਸਥਾ ਦਾ ਨਾਮ ਹੈ। ਸੋ ਗੁਰਸਿੱਖ ਦੇ ਅੰਦਰ ਕ੍ਰੋਧ ਤੇ ਹੁੰਦਾ ਹੀ ਨਹੀਂ, ਉਹ ਗੁੱਸੇ ਹੁੰਦਾ ਹੀ ਨਹੀਂ।
ਹੁੰਦਾ ਹੀ ਨਹੀਂ।
ਹਾਂ, ਵੀਰ ਰਸ ਵਿੱਚ ਹੋ ਸਕਦਾ ਹੈ, ਜਦੋਂ ਗੁਰੂ ਦੀ ਗੱਲ ਆਵੇ, ਗੁਰੂ ਦੀ ਆਨ ਸ਼ਾਨ ਦੀ ਗੱਲ ਆਵੇ, ਫਿਰ ਹਿੱਕ ਤਾਣ ਕੇ ਖੜਦਾ, ਤੂੰ ਮੇਰੇ ਗੁਰੂ ਨੂੰ ਕਿਵੇਂ ਹੱਥ ਲਾ ਦਿੱਤਾ।
ਜਦੋਂ ਆਵੇ, ਫਿਰ ਲਾ ਦਿੱਤਾ।
ਸਚਾਈ ਲਈ ਵੀਰ ਰਸ ਵਿੱਚ ਜ਼ਰੂਰ ਆਉਂਦਾ ਹੈ, ਪਰ ਕ੍ਰੋਧੀ ਨਹੀਂ ਹੁੰਦਾ।
ਲਈ ਹੈ, ਨਹੀਂ ਹੁੰਦਾ।
ਕਾਮ ਕਾਮੀ ਨਹੀਂ ਹੁੰਦਾ। ਕਾਮ ਨੇ ਕਿੰਨੇ ਘਰ ਬਰਬਾਦ ਕਰ ਦਿੱਤੇ।
ਕਰ ਦਿੱਤੇ।
ਗੁਰਸਿੱਖ ਕਾਮੀ ਵੀ ਨਹੀਂ ਹੁੰਦਾ, ਉਹਨੂੰ ਸਿਰਫ ਸੰਸਾਰ ਦੇ ਉੱਤੇ ਆਪਣਾ ਨਾਮ ਰੱਖਣ ਵਾਸਤੇ ਕਹਿ ਦਈਏ, ਗੁਰੂ ਮਹਾਰਾਜ ਨੇ ਗ੍ਰਹਿਸਤੀ ਜੀਵਨ ਬਖਸ਼ਿਸ਼ ਕੀਤਾ, ਬਸ ਉਹਦੇ ਉੱਤੇ ਸਹੀ ਤੁਰੀ ਜਾਵਾਂ, ਉਹੀ ਅਰਦਾਸਾਂ ਕਰਦਾ ਹੈ।
ਉਹਨੂੰ ਸਿਰਫ ਦਈਏ,
ਬਹੁਤਾ ਉਸ ਨੂੰ ਪਾਤਸ਼ਾਹ ਕਹਿੰਦੇ ਕਾਮ ਕ੍ਰੋਧ ਜੈ ਪਰਸੈ ਨਾਹਿਨ, ਬਹੁਤਾ ਇਹਨਾਂ ਵੱਲ ਖੱਜਤ ਨਹੀਂ ਹੁੰਦਾ, ਧਿਆਨ ਨਹੀਂ ਦਿੰਦਾ। ਜਿਨ੍ਹਾਂ ਦੇ ਘਟ ਵਿੱਚ ਹਰੀ ਦਾ ਨਿਵਾਸ ਹੋ ਜਾਂਦਾ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ, ਹੁਣ ਜਿਹੜੀਆਂ ਗੱਲਾਂ ਤੁਹਾਨੂੰ ਸਾਰੀਆਂ ਦੱਸੀਆਂ ਨੇ, ਪਾਤਸ਼ਾਹ ਕਹਿੰਦੇ ਇਹ ਕੌਣ ਬੰਦਾ ਕਰ ਸਕਦਾ ਹੈ, ਇਹ ਚੀਜ਼ ਨੂੰ ਕੌਣ ਕਰ ਸਕਦਾ ਹੈ?
ਜਿਹੜੀਆਂ ਗੱਲਾਂ ਸਾਰੀਆਂ ਦੱਸੀਆਂ ਨੇ, ਪਾਤਸ਼ਾਹ ਕਹਿੰਦੇ ਇਹ ਕੌਣ ਬੰਦਾ ਕਰ ਸਕਦਾ, ਇਹ ਚੀਜ਼ ਨੂੰ ਕੌਣ ਕਰ ਸਕਦਾ ਹੈ?
ਗੁਰ ਕਿਰਪਾ ਜੇ ਨਰ ਕੋ ਕੀਨੀ, ਕਹਦੇ ਜਿਹਦੇ ਉੱਤੇ ਗੁਰੂ ਦਾ ਹੱਥ ਹੋਏਗਾ।
ਕਿਰਪਾ ਜੇ ਨਰਕ ਕਹਿੰਦੇ ਜਿਹਦੇ ਗੁਰੂ ਦਾ ਹੱਥ ਹੋਏਗਾ।
ਆਖੋ ਸਤਨਾਮ।
ਸਤਨਾਮ।
ਜਿਹਦੇ ਉੱਤੇ ਗੁਰੂ ਕਿਰਪਾ ਕਰੇ।
ਜਿਹਦੇ ਉੱਤੇ ਗੁਰੂ ਕਿਰਪਾ ਕਰੇ।
ਗੁਰ ਕਿਰਪਾ ਜੇ ਨਰ ਕੋ ਕੀਨੀ, ਜਿਹਦੇ ਉੱਤੇ ਮੇਰੇ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ।
ਗੁਰ ਕਿਰਪਾ ਜੇ ਨਰਕ ਕੀਨੀ, ਜਿਹਦੇ ਉੱਤੇ ਮੇਰੇ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ।
ਨਰ ਕਿਹਾ ਜਾਂਦਾ ਮਨੁੱਖ ਨੂੰ, ਆਪਾਂ ਨਰ 'ਚ ਹੀ ਆ ਜਾਂਦੇ ਹਾਂ ਸਾਰੇ।
ਨਰ ਕਿਹਾ ਜਾਂਦਾ ਆਪਾਂ ਨਰਕ ਹੀ ਆ ਜਾਂਦੇ ਹਾਂ ਸਾਰੇ।
ਹੇ ਮੇਰੇ ਵਾਹਿਗੁਰੂ, ਇਹ ਜੁਗਤ ਪਛਾਨੀ ਤੈ ਇਹ ਜੁਗਤ ਪਛਾਨੀ।
ਹੇ ਮੇਰੇ ਵਾਹਿਗੁਰੂ, ਇਹ ਪਛਾਨੀ ਤੈ ਇਹ ਪਛਾਨੀ।
ਉਹਨਾਂ ਨੇ ਇਹ ਰਮਜ, ਉਹਨਾਂ ਨੇ ਇਹ ਗੱਲਾਂ, ਇਹ ਜੁਗਤੀਆਂ, ਇਹ ਗਿਆਨ ਨੂੰ ਸਮਝਣਾ ਕੀਤਾ ਜਿਨ੍ਹਾਂ ਦੇ ਉੱਤੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ।
ਉਹਨਾਂ ਨੇ ਇਹ ਰਮਜ, ਉਹਨਾਂ ਨੇ ਇਹ ਗੱਲਾਂ, ਇਹ ਜੁਗਤੀਆਂ, ਇਹ ਗਿਆਨ ਨੂੰ ਸਮਝਣਾ ਕੀਤਾ ਜਿਨ੍ਹਾਂ ਦੇ ਉੱਤੇ ਪਾਤਸ਼ਾਹ ਹੈ।
ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ।
ਨਾਨਕ ਭਇਓ ਜਿਉ ਪਾਣੀ
ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ
ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ
ਕਹਿੰਦੇ ਉਹ ਤਾਂ ਐਦਾਂ ਲੀਨ ਹੋ ਜਾਂਦੇ ਨੇ ਜਿਸ ਤਰ੍ਹਾਂ ਦੇਖਣ ਨੂੰ ਸਮੁੰਦਰ ਹੈ, ਛੱਲਾਂ ਉੱਠ ਰਹੀਆਂ ਨੇ ਤੇ ਉਹਨਾਂ ਦਾ ਨਾਂ ਪੈ ਗਿਆ ਛੱਲਾਂ ਉੱਠੀਆਂ, ਹੈ ਸਮੁੰਦਰ ਦਾ ਰੂਪ।
ਕਹਿੰਦੇ ਉਹ ਤਾਂ ਐਦਾਂ ਲੀਨ ਹੋ ਜਾਂਦੇ ਨੇ ਜਿਸ ਤਰ੍ਹਾਂ ਦੇਖਣ ਨੂੰ ਸਮੁੰਦਰ ਹੈ, ਛੱਲਾਂ ਉੱਠ ਰਹੀਆਂ ਨੇ ਤੇ ਉਹਨਾਂ ਦਾ ਨਾਮ ਪੈ ਗਿਆ ਛੱਲਾਂ ਉੱਠੀਆਂ, ਹੈ ਰੂਪ।
ਜਿਉ ਜਲ ਮੈਂ ਜਲ ਆਏ ਖਟਾਨਾ,
ਜਿਉ ਜਲ ਮੈਂ ਜਲ ਆਏ ਨਾ,
ਤਿਉ ਜੋਤੀ ਸੰਗ ਜੋਤ ਸਮਾਨਾ।
ਤਿਉ ਜੋਤੀ ਸੰਗ ਛੋਟਾ ਜਿਹਾ ਬੱਚਾ ਬਾਣੀ ਬੋਲਦਾ।
ਵੇਖੋ ਛੋਟਾ ਜਿਹਾ ਬੱਚਾ ਬਾਣੀ ਬੋਲਦਾ ਹੈ, ਸੋ ਸਾਨੂੰ ਵੀ ਬੋਲਣੀ ਚਾਹੀਦੀ ਹੈ।
ਸਾਨੂੰ ਵੀ ਬੋਲਣੀ ਚਾਹੀਦੀ ਹੈ।
ਇਹੀ ਤੇ ਆਉਂਦੀ ਹੈ ਲਾਗ, ਬਿਨਾਂ ਭਾਗਾਂ ਤੋਂ ਕੋਈ ਨਹੀਂ ਆ ਸਕਦਾ ਸਾਧ ਸੰਗਤ ਚ।
ਲਾਗ ਬਿਨਾਂ ਭਾਗਾਂ ਕੋਈ ਨਹੀਂ ਆ ਸਕਦਾ ਸਾਧ ਸੰਗਤ।
ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਸਤਿਗੁਰੂ ਪਾਤਸ਼ਾਹ ਕਹਿੰਦੇ ਜਿਉ ਜਲ ਜਲ ਆਏ ਖਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ।
ਕਬੀਰ ਸਾਹਿਬ ਕਹਿੰਦੇ ਅਬ ਤੋ ਜਾਹੇ ਚੜ੍ਹੈ ਸਿੰਘਾਸਣ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ,
ਕਬੀਰ ਸਾਹਿਬ ਕਹਿੰਦੇ ਅਬ ਚੜ੍ਹੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ ਰਾਮ ਹੈ,
ਕੋਈ ਨਾ ਸਕੈ ਪਛਾਣੀ।
ਕੋਈ ਨਾ ਸਕੈ ਪਛਾਣੀ।
ਹੁਣ ਮੈਂ ਤੇ ਰੱਬ ਇੱਕ ਹੋ ਗਏ ਆ।
ਹੁਣ ਮੈਂ ਤੇ ਰੱਬ ਇੱਕ ਹੋ ਗਏ ਆ।
ਹੇ ਮੇਰੇ ਵਾਹਿਗੁਰੂ, ਹੁਣ ਜੋ ਤੂੰ ਕਹਿੰਦਾ ਮੈਂ ਉਹੀ ਕਰਦਾ ਹਾਂ।
ਹੇ ਮੇਰੇ ਵਾਹਿਗੁਰੂ, ਹੁਣ ਜੋ ਤੂੰ ਕਹਿਣਾ ਮੈਂ ਉਹੀ ਕਰਦਾ ਹਾਂ।
ਇਹ ਜੁਗਤ, ਇਹ ਗਿਆਨ ਤੂੰ ਮੇਰੇ ਹਿਰਦੇ ਵਿੱਚ ਜਦੋਂ ਪਾ ਦਿੱਤਾ, ਹੇ ਮੇਰੇ ਵਾਹਿਗੁਰੂ, ਪਾਣੀ ਨਾਲ ਪਾਣੀ ਜਿਸ ਤਰ੍ਹਾਂ ਮਿਲ ਜਾਂਦਾ ਹੈ, ਇੱਕੇ ਰੂਪ ਹੈ।
ਜੁਗਤ ਇਹ ਗਿਆਨ ਤੂੰ ਮੇਰੇ ਹਿਰਦੇ ਵਿੱਚ ਜਦੋਂ ਪਾ ਦਿੱਤਾ, ਮੇਰੇ ਵਾਹਿਗੁਰੂ, ਪਾਣੀ ਨਾਲ ਪਾਣੀ ਜਿਸ ਤਰ੍ਹਾਂ ਮਿਲ ਜਾਂਦਾ ਹੈ, ਇੱਕ ਰੂਪ ਹੈ।
ਛੱਲਾਂ ਤੇ ਪਾਣੀ ਨੂੰ ਦੇਖਣ ਵਾਲਾ ਵੱਖ ਕਹਿੰਦਾ ਹੈ, ਪਰ ਸਮੁੰਦਰ ਦਾ ਹੀ ਰੂਪ ਹੁੰਦੀਆਂ ਨੇ।
ਛੱਲਾਂ ਤੇ ਪਾਣੀ ਨੂੰ ਦੇਖਣ ਵਾਲਾ ਵੱਖ ਕਹਿੰਦਾ ਹੈ, ਪਰ ਸਮੁੰਦਰ ਦਾ ਹੀ ਹੁੰਦੀਆਂ ਨੇ।
ਹੇ ਮੇਰੇ ਵਾਹਿਗੁਰੂ, ਹੁਣ ਮੈਂ ਵੀ ਤੇਰਾ ਹੀ ਰੂਪ ਹਾਂ।
ਹੇ ਮੇਰੇ ਵਾਹਿਗੁਰੂ, ਹੁਣ ਮੈਂ ਵੀ ਤੇਰਾ ਹੀ ਰੂਪ ਹਾਂ।
ਮੈਂ ਵੀ ਹੁਣ ਤੇਰੀਆਂ ਚੰਗਿਆਈਆਂ ਤੇ ਤੁਰਦਾ ਹਾਂ, ਤੇਰੇ ਦੱਸੇ ਰਸਤੇ ਤੇ ਤੁਰਦਾ ਹਾਂ।
ਮੈਂ ਵੀ ਹੁਣ ਤੇਰੀਆਂ ਚੰਗਿਆਈਆਂ ਤੇ ਤੁਰਦਾ ਹਾਂ, ਤੇਰੇ ਦੱਸੇ ਰਸਤੇ ਤੇ ਤੁਰਦਾ ਹਾਂ।
ਆਓ ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ, ਕਥਾ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ,
ਨਰ ਕੋ ਤੇ ਜੁਗਤ
ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਪਾਨੀ।
ਨਾਨਕ ਪਾਣੀ ਪਾਣੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ।